ਐਸ ਵੇਲੇ ਅਸੀਂ ਪਹੁੰਚ ਗਏ ਆਂ ਆਸਟ੍ਰੇਲੀਆ ਪਰਥ ਦੇ ਉਹਨਾਂ ਫਾਰਮਾਂ ਦੇ ਵਿੱਚ ਜਿੱਥੇ ਅੰਗੂਰਾਂ ਦੇ ਬਾਗ ਲੱਗੇ ਹੋਏ ਨੇ, ਵਾਈਨਰੀਜ਼ ਨੇ ਔਰ ਲੋਕਾਂ ਨੇ ਫਾਰਮ ਹਾਊਸ ਬਣਾਏ ਹੋਏ ਨੇ ਇਹਨਾਂ ਵਾਈਨਰੀ ਦੇ ਵਿੱਚ ਔਰ ਬਹੁਤ ਅੱਛੇ ਵਿਊ ਲੱਗਦੇ ਨੇ। ਆਹ ਮੇਰੇ ਪਿਛਲੇ ਪਾਸੇ ਬਿਲਕੁਲ ਵਾਈਨਰੀਜ਼ ਦੇ ਬਾਗ ਨੇ। ਐਸ ਵੇਲੇ ਬੇਸ਼ੱਕ ਫਲ ਦਾ ਟਾਈਮ ਨਹੀਂ, ਪੱਤੇ ਝੜੇ ਹੋਏ ਨੇ ਤੇ ਕਾਂਟ ਛੰਡ ਕਰਨ ਦਾ ਮੌਕਾ ਹੈ। ਤੇ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਥੋਂ ਦੀ ਵਾਈਨਰੀ ਔਰ ਇੱਥੋਂ ਦੇ ਫਾਰਮ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਫਾਰਮਰਾਂ ਨੇ ਆਪਣੇ ਘਰ ਵੀ ਬਣਾਏ ਹੋਏ ਨੇ। ਆਓ ਦੇਖਦੇ ਹਾਂ ਆਪਾਂ ਵਾਈਨਰੀਜ਼। ਅਲੱਗ-ਅਲੱਗ ਫਾਰਮਾਂ ਨੂੰ, ਇਹਨਾਂ ਫਾਰਮ ਹਾਊਸਾਂ ਦੇ ਵਿੱਚ ਦੀ ਫਾਰਮਾਂ ਨੂੰ ਜਾਣ ਵਾਸਤੇ ਪੱਕੀਆਂ ਸੜਕਾਂ ਸਰਕਾਰ ਨੇ ਬਣਾਈਆਂ ਹੋਈਆਂ ਨੇ। ਇਹ ਵਾਈਨਰੀ ਦੇ ਵਿੱਚ ਕਿਸੇ ਫਾਰਮਰ ਨੇ ਆਪਣਾ ਫਾਰਮ ਹਾਊਸ ਬਣਾਇਆ ਹੋਇਆ ਹੈ, ਬਹੁਤ ਅੱਛਾ। ਔਰ ਨਾਲ ਹੀ ਦੂਸਰੀ ਸਾਈਡ ਤੇ ਵਾਈਨਰੀ ਹੈ, ਬਾਗ ਹੈ, ਇਹਦੇ ਉੱਪਰ ਵੀ ਘਰ ਬਣਾਇਆ ਹੈ। ਡਬਲ ਸਟੋਰੀ ਘਰ ਨੇ, ਦੇਖਣ ਨੂੰ ਬਹੁਤ ਅੱਛੇ ਲੱਗ ਰਹੇ ਨੇ ਔਰ ਹੈ ਵੀ ਨੇ। ਜਾਲ ਬੰਨ੍ਹ ਕੇ ਇਹਨਾਂ ਵੇਲਾਂ ਦੇ ਉੱਪਰ ਚੜ੍ਹਨ ਦੇ ਲਈ ਲੋਹੇ ਦੇ ਜਾਲ ਬੰਨ੍ਹੇ ਹੋਏ ਨੇ। ਥੱਲੇ ਲੱਕੜ ਦੇ ਪਿੱਲਰ ਦੇ ਕੇ ਉਹਨਾਂ ਦੇ ਉੱਪਰ ਆਹ ਦੇਖੋ ਕਿਸ ਤਰ੍ਹਾਂ ਜਾਲ ਨੇ ਜਿਨ੍ਹਾਂ ਤੇ ਇਹ ਵੇਲਾਂ ਚੜ੍ਹੀਆਂ ਨੇ ਔਰ ਨਾਲ ਦੀ ਨਾਲ ਪਾਈਪ ਚੱਲ ਰਿਹਾ ਹੈ। ਇਹ ਉੱਪਰ ਦੀ ਪਾਈਪ ਹੈ ਜਿਹਦੇ ਨਾਲ ਫੁਹਾਰੇ ਨੇ, ਜਿਨ੍ਹਾਂ ਥਾਣੀ ਪਾਣੀ ਲੰਘ ਕੇ ਇਹਨਾਂ ਬੂਟਿਆਂ ਨੂੰ ਫੁਹਾਰਿਆਂ ਦੇ ਥਰੂ ਪਾਣੀ ਦਿੱਤਾ ਜਾਂਦਾ ਹੈ। ਔਰ ਵਿੱਚ ਇੰਨੀ ਕੁ ਸਪੇਸ ਛੱਡੀ ਹੋਈ ਹੈ ਤਾਂ ਜੋ ਕਿ ਆਸਾਨੀ ਨਾਲ ਟਰੈਕਟਰ ਜਾਂ ਛੋਟੀ ਟਰਾਲੀ, ਕੋਈ ਚੀਜ਼ ਇੱਥੋਂ ਦੀ ਲੰਘ ਸਕਦੀ ਹੋਵੇ। ਔਰ ਇਸ ਸਾਈਡ ਤੇ ਇੱਦਾਂ ਹੀ ਇੱਕ ਹੋਰ ਫਾਰਮ ਹੈ। ਇਸ ਸੜਕ ਦੇ ਦੋਨਾਂ ਸਾਈਡਾਂ ਤੇ ਵਾਈਨਰੀਜ਼ ਦੇ ਬਾਗ ਨੇ ਔਰ ਵਾਈਨਰੀ ਦੇ ਵਿੱਚ ਬਹੁਤ ਹੀ ਅੱਛੇ ਅੱਛੇ ਉੱਚੇ ਉੱਚੇ ਡਬਲ ਸਟੋਰੀ ਘਰ ਬਣਾਏ ਨੇ।
ਚਾਰ ਚੁਫੇਰੇ ਵਾਈਨਰੀ ਹੀ ਵਾਈਨਰੀ, ਦੂਰ ਦੂਰ ਤੱਕ ਜਿੱਧਰ ਨੂੰ ਦੇਖੀਏ ਅੰਗੂਰਾਂ ਦੇ ਬਾਗ ਨੇ। ਇਸ ਵੇਲੇ ਪੱਤਝੜ ਦਾ ਮੌਕਾ ਹੈ। ਆਹ ਦੇਖੋ, ਵਿੱਚ ਜਾਨਵਰ ਅੰਗੂਰਾਂ ਦੇ ਬਾਗਾਂ ਦੇ ਵਿੱਚ ਘੁੰਮ ਰਹੇ ਨੇ, ਫਾਰਮ ਨੇ। ਇਹਨਾਂ ਕਈ ਫਾਰਮਾਂ ਦੇ ਵਿੱਚ ਲੋਕਾਂ ਨੇ ਘੋੜੇ ਰੱਖੇ ਹੋਏ ਨੇ, ਬੱਕਰੀਆਂ ਰੱਖੀਆਂ ਹੋਈਆਂ ਨੇ, ਭੇਡੂ ਰੱਖੇ ਨੇ, ਲੈਮ। ਆਹ ਦੇਖੋ ਭੇਡੂ। ਇਹ ਇੱਥੋਂ ਦੇ ਜਿਹੜੇ ਫਾਰਮਰ ਨੇ, ਉਹਨਾਂ ਨੇ, ਕੁਝ ਲੋਕਾਂ ਨੇ ਕਮਰਸ਼ੀਅਲ ਤੌਰ ਤੇ ਤੇ ਕੁਝ ਲੋਕਾਂ ਨੇ ਸ਼ੌਂਕੀਆ ਤੌਰ ਤੇ ਵੀ ਜਾਨਵਰ ਰੱਖੇ ਨੇ। ਬਹੁਤ ਅੱਛਾ ਵਿਊ ਹੈ, ਬਿਲਕੁਲ ਗ੍ਰੀਨਰੀ, ਬਹੁਤ ਅੱਛਾ ਘਾਹ ਹੈ ਜਿਹਦੇ ਵਿੱਚ ਇਹ ਚੁਗ ਰਹੇ ਨੇ। ਤੇ ਆਹ ਵੱਡੇ ਵੱਡੇ ਫਾਰਮ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਟਰੈਕਟਰ ਔਰ ਫਲਦਾਰ ਬੂਟੇ ਲਾਏ ਹੋਏ ਨੇ ਇਸ ਏਰੀਏ ਦੇ ਵਿੱਚ। ਜੇ ਦੇਖਿਆ ਜਾਵੇ ਤਾਂ ਇੱਥੋਂ ਦੀ ਜਿਹੜੀ ਵਧੀਆ ਜ਼ਿੰਦਗੀ ਹੈ, ਉਹ ਫਾਰਮਰਾਂ ਦੀ ਹੀ ਹੈ, ਕਿਉਂਕਿ ਸਿਟੀ ਦੇ ਵਿੱਚ ਤਾਂ ਦੌੜ ਭੱਜ ਹੀ ਰਹਿੰਦੀ ਹੈ, ਕੰਮ ਤੇ ਚਲੇ ਗਏ, ਕੰਮ ਤੋਂ ਆ ਗਏ, ਪਰ ਖੁੱਲ੍ਹਾ ਡੁੱਲ੍ਹਾ ਲਾਈਫ ਜਿਹੜਾ ਵਾ, ਉਹ ਫਾਰਮਰ ਦਾ ਹੀ ਹੈ, ਜਿਨ੍ਹਾਂ ਨੇ ਵੱਡੇ ਵੱਡੇ ਫਾਰਮ ਲੈ ਕੇ ਉਹਦੇ ਵਿੱਚ ਵਾਈਨਰੀ ਲਗਾਈਆਂ ਨੇ। ਇਹ ਕੋਲ ਦੀ ਨਹਿਰ ਲੰਘ ਰਹੀ ਹੈ, ਵਿਊ ਬਹੁਤ ਵਧੀਆ ਹੈ। ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਨੇ, ਨੀਲਾ ਬਿਲਕੁਲ ਅਸਮਾਨ। ਤੇ ਇਹ ਵੀ ਕਿਸੇ ਦਾ ਫਾਰਮ ਹੈ, ਬਿਲਕੁਲ ਨਹਿਰ ਦੇ ਕੰਢੇ ਦੇ ਉੱਪਰ। ਬਹੁਤ ਅੱਛਾ ਮੇਨਟੇਨ ਕੀਤਾ ਹੋਇਆ ਹੈ। ਐਂਟਰੀ ਬਹੁਤ ਜ਼ਬਰਦਸਤ ਹੈ। ਇਹ ਕਿਸੇ ਨੇ ਇੱਥੇ ਫੰਕਸ਼ਨ ਕਰਨ ਦੇ ਲਈ, ਕੋਈ ਮੈਰਿਜ ਕਰਨ ਦੇ ਲਈ ਹਾਲ ਬਣਾਇਆ ਹੋਇਆ ਆਪਣੇ ਫਾਰਮ ਦੇ ਉੱਪਰ ਹੀ। ਇੱਥੇ ਕੋਈ ਵੀ ਆ ਕੇ ਆਪਣੇ ਬੱਚਿਆਂ ਦੀ ਸ਼ਾਦੀ ਜਾਂ ਕੋਈ ਵੀ ਫੰਕਸ਼ਨ ਕਿਸੇ ਕਿਸਮ ਦਾ ਇਸ ਏਰੀਏ 'ਚ ਆਣ ਕੇ ਕਰ ਸਕਦਾ ਹੈ।
ਕਾਫੀ ਵੱਡੇ ਹਾਊਸ ਨੇ, ਜਿੱਦਾਂ ਇੰਡੀਆ ਦੇ ਵਿੱਚ ਪੰਜਾਬ 'ਚ ਕਿਸੇ ਨੇ ਫਾਰਮ ਹਾਊਸ ਬਣਾਏ ਹੋਣ, ਇਸੇ ਤਰ੍ਹਾਂ ਹੀ ਕਾਫੀ ਖੁੱਲ੍ਹੇ ਏਰੀਏ ਦੇ ਵਿੱਚ ਆਪਣੇ ਫਾਰਮ ਤੇ ਘਰ ਬਣਾਏ ਨੇ। ਮਨ ਖੁਸ਼ ਹੋ ਜਾਂਦਾ ਦੇਖ ਕੇ ਕਿ ਇੰਨਾ ਵਧੀਆ ਏਰੀਆ, ਇੰਨਾ ਅੱਛਾ ਵਿਊ ਔਰ ਵਿੱਚ ਵਾਈਨਰੀ। ਜਿਸ ਸਮੇਂ ਦੇ ਵਿੱਚ ਫਲ ਆਉਣਾ ਹੁੰਦਾ ਹੈ ਵਾਈਨਰੀ ਨੂੰ, ਅੰਗੂਰਾਂ ਨੂੰ, ਤੇ ਉਸ ਵੇਲੇ ਜਿਹੜੀ ਪਤਝੜ ਦਿਖ ਰਹੀ ਹੈ, ਇਹ ਸਾਰੇ ਦਾ ਸਾਰਾ ਹੀ ਬਿਲਕੁਲ ਗ੍ਰੀਨ, ਲਸ਼ ਗ੍ਰੀਨ ਦਿਖਾਈ ਦਿੰਦਾ ਹੈ। ਨੈਕਸਟ ਟ੍ਰਿਪ ਤੇ ਤੁਹਾਨੂੰ ਮੈਂ ਜਦੋਂ ਫੁੱਲ ਫਰੂਟ ਆਇਆ ਹੋਏਗਾ ਇਹਨਾਂ ਪੌਦਿਆਂ ਦੇ ਉੱਪਰ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਣੇ ਸਰੋਤਿਆਂ ਨੂੰ। ਆਹ ਵੀ ਲੈਮ ਫਾਰਮ ਹੈ, ਭੇਡੂ ਰੱਖੇ ਨੇ। ਬਹੁਤ ਅੱਛੇ ਘਰ ਫਾਰਮ ਦੇ ਵਿੱਚ ਆਹ ਘਰ ਨੇ, ਇੱਕ ਕਿਸਮ ਦੇ ਬੰਗਲੇ ਨੇ, ਨਾਲ ਘਰ ਤੇ ਨਾਲ ਹੀ ਫਾਰਮ ਚਾਲੂ ਹੋ ਜਾਂਦਾ ਹੈ, ਜਿੱਥੇ ਉਹਨਾਂ ਨੇ ਫਰੂਟ ਵਾਲੇ ਬੂਟੇ ਲਗਾਏ ਨੇ। ਬੇਸ਼ੱਕ ਇਸ ਮੁਲਕ ਦੇ ਵਿੱਚ ਬਹੁਤ ਸਾਰੀ ਹਰਿਆਲੀ ਹੈ, ਬਹੁਤ ਸਾਰੇ ਦਰਖਤ ਨੇ, ਪਰ ਫਿਰ ਵੀ ਇੱਥੇ ਬੂਟੇ ਲਾਏ ਜਾਂਦੇ ਨੇ। ਉਹ ਪਰਸਨਲ ਕਿਸੇ ਨੇ ਆਪਣਾ ਫਾਰਮਰ ਨੇ ਹੈਲੀਕਾਪਟਰ ਰੱਖਿਆ ਹੈ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਊਂਗਾ ਕਿ ਇਹ ਆਪਣਾ ਪਰਸਨਲ ਹੈਲੀਕਾਪਟਰ ਹੈ। ਆਪਣੇ ਹੀ ਫਾਰਮ ਤੇ ਉਤਾਰ ਲੈਂਦੇ ਨੇ ਤੇ ਇੱਥੋਂ ਉਡਾ ਕੇ ਜਿੱਧਰ ਨੂੰ ਕਿਤੇ ਜਾਣਾ ਹੋਵੇ ਚਲੇ ਜਾਂਦੇ ਨੇ। ਤੇ ਇੱਕ ਬਹੁਤ ਵੱਡੀ ਗੱਲ ਹੈ ਆਪਣਾ ਪਰਸਨਲ ਆਉਣ ਜਾਣ ਲਈ ਹੈਲੀਕਾਪਟਰ ਰੱਖਣਾ। ਇਸ ਸਾਈਡ ਤੇ ਵੀ ਇਹ ਕਿਸੇ ਦਾ ਫਾਰਮ ਹੈ, ਇਹਨੂੰ ਡਿਵੈਲਪ ਕਰ ਰਹੇ ਨੇ। ਇਹਦੇ ਚਾਰ ਚੁਫੇਰੇ ਤਾਰਾਂ ਲਗਾ ਕੇ ਡਿਮਾਰਕੇਸ਼ਨ ਕੀਤੀ ਹੋਈ ਹੈ। ਔਰ ਜਿਉਂ-ਜਿਉਂ ਅੱਗੇ ਜਾਂਦੇ ਹਾਂ, ਤਿਉਂ-ਤਿਉਂ ਬਾਗ ਵਧੀ ਜਾਂਦੇ ਨੇ ਅੰਗੂਰਾਂ ਦੇ।
ਬਹੁਤ ਅੱਛਾ ਲੱਗ ਰਿਹਾ ਕਿਉਂਕਿ ਮੌਸਮ ਵੀ ਬਹੁਤ ਸੁਹਾਵਣਾ ਹੈ, ਰੁੱਤ ਵੀ ਠੰਡ ਦੀ ਹੈ, ਪਰ ਅੱਜ ਧੁੱਪ ਲੱਗੀ ਹੋਣ ਕਰਕੇ ਕੋਈ ਜ਼ਿਆਦਾ ਠੰਡਕ ਨਹੀਂ ਤੇ ਘੁੰਮਣ ਦਾ ਬਹੁਤ ਸਾਰਾ ਮਜ਼ਾ ਆ ਰਿਹਾ ਹੈ। ਅੱਜ Mangal 7th Son YouTube channel ਦੀ ਟੀਮ ਘੁੰਮ ਕੇ ਆਪਣੇ ਸਰੋਤਿਆਂ ਨੂੰ ਇੱਥੋਂ ਦੀ ਵਾਈਨਰੀਜ਼, ਫਾਰਮ, ਫਾਰਮ ਹਾਊਸਸ ਦਿਖਾ ਰਹੀ ਹੈ, ਤਾਂ ਜੋ ਕਿ ਚੈਨਲ ਦੇ ਸਰੋਤਿਆਂ ਦੇ ਗਿਆਨ ਵਿੱਚ ਵਾਧਾ ਹੋਵੇ। ਕਿਉਂਕਿ ਜਿਨ੍ਹਾਂ ਨੇ ਆਸਟ੍ਰੇਲੀਆ ਨਹੀਂ ਦੇਖਿਆ, ਇੱਥੋਂ ਦੇ ਫਾਰਮਾਂ ਦੀਆਂ ਗੱਲਾਂ ਸੁਣਦੇ ਨੇ। ਅੱਜ ਕੈਮਰੇ ਦੀ ਜ਼ਬਾਨੀ ਸਾਰਾ ਆਪਣੇ ਅੱਖੀਂ ਹਾਲ ਦੇਖ ਰਹੇ ਨੇ। ਚੈਨਲ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਆਪਣੇ ਸਰੋਤਿਆਂ ਨੂੰ ਅਜਿਹੀਆਂ ਚੀਜ਼ਾਂ ਦਿਖਾ ਕੇ ਜਿਹਦੇ ਨਾਲ ਸਰੋਤਿਆਂ ਦੇ ਗਿਆਨ 'ਚ ਵਾਧਾ ਵੀ ਹੋਏਗਾ ਔਰ ਉਹਨਾਂ ਦੇ ਮਨਾਂ ਦੇ ਵਿੱਚ ਇਹੋ ਜਿਹੀਆਂ ਥਾਵਾਂ ਨੂੰ ਦੇਖਣ ਲਈ ਉਤਸੁਕਤਾ ਪੈਦਾ ਹੋਵੇਗੀ।